ਸੋਨੂੰ, ਜੀਤਾ, ਕੰਵਲ ਤੇ ਸੰਦੀਪ ਦਾ ਪਹਿਲਾਂ ਇੰਨਾ ਪਿਆਰ ਸੀ ਕਿ ਉਹ ਇੱਕ ਬੋਲ ਤੇ ਇੱਕ ਦੂਜੇ ਕੋਲ ਚਲੇ ਜਾਂਦੇ ਸੀ ਤੇ ਇੱਕ ਦੂਜੇ ਦੀਆਂ ਹਰ ਇੱਕ ਜ਼ਰੂਰਤਾਂ ਪੂਰੀਆਂ ਕਰਦੇ ਸੀਗੇ। ਤੇ ਪਰ ਹੁਣ ਜੀਤਾ ਨੇ ਜੋ ਗਲਤੀ ਕੀਤੀ ਆ, ਉਸ ਦੇ ਕਾਰਨ ਸੰਦੀਪ ਤੇ ਕੰਵਲ ਦੇ ਨੱਕੋਂ ਬੁੱਲ੍ਹੋਂ ਲਹਿ ਗਈ ਜੀਤਾ, ਕਿਉਂਕਿ ਉਸ ਨੇ ਜਲਦੀ ਜਲਦੀ ਹੀ ਫੋਨ ਲਾ ਦਿੱਤਾ ਸੀ ਮਾਮੇ ਨੂੰ ਤੇ ਬੇਬੇ ਦੇ ਕਹਿਣ ਤੇ ਹਾਲਾਂਕਿ ਲਾਇਆ ਸੀਗਾ, ਪਰ ਫਿਰ ਵੀ ਜੋ ਉਸਨੇ ਗੱਲ ਕਹੀ ਆ, ਉਹ ਸਾਰੇ ਸਬਸਕ੍ਰਾਈਬਰਾਂ ਨੇ ਵੀ ਦੇਖਿਆ ਤੇ ਉਹਨਾਂ ਨੂੰ ਬਹੁਤ ਗਲਤ ਲੱਗੀ ਆ ਕਿ ਉਸਨੇ ਮਾਮੀ ਨੂੰ ਨਹੀਂ ਕਿਹਾ ਵਾ ਵੀ ਮਾਮੀ ਗਲਤ ਫੈਸਲਾ ਕਰਕੇ ਗਿਆ, ਤਾਂ ਸਾਰਾ ਭਾਂਡਾ ਉਸਨੇ ਕੰਵਲ ਦੇ ਸਿਰ ਹੀ ਫੋੜ ਦਿੱਤਾ ਏ। ਤੇ ਜੋ ਬਹੁਤ ਹੀ ਜ਼ਿਆਦਾ ਗਲਤ ਗੱਲ ਲੱਗੀ ਸਾਰਿਆਂ ਨੂੰ ਹੀ, ਤੇ ਕੰਵਲ ਨੂੰ ਵੀ ਬਹੁਤ ਹੀ ਜ਼ਿਆਦਾ ਗਲਤ ਲੱਗਿਆ। ਤੇ ਕੰਵਲ ਨੇ ਕਿਹਾ ਕਿ ਮੈਂ ਇੱਦਾਂ ਦਾ ਕੁਛ ਨਹੀਂ ਕਿਹਾ ਸੀਗਾ, ਪਰ ਉਸ ਦਾ ਡੈਡੀ ਹੁਣ ਕਹਿ ਰਿਹਾ ਕਿ ਜਾਓ ਉਹਨਾਂ ਕੋਲੋਂ ਜਾ ਕੇ ਮਾਫੀ ਮੰਗ ਕੇ ਆਓ ਕਿ ਮੈਂ ਆਪਣੀ ਭੈਣ ਦੇ ਨਾਲ ਵਰਤਣਾ ਨਹੀਂ ਛੱਡਣਾ ਵਾ। ਪਰ ਹੁਣ ਜੋ ਕਿ ਕੰਵਲ ਦੀ ਮੰਮੀ ਆ, ਉਹ ਸਾਰੇ ਇਲਜ਼ਾਮ ਉਸਨੇ ਵੀ ਕੰਵਲ ਤੇ ਲਗਾ ਦਿੱਤਾ। ਹਾਲਾਂਕਿ ਉੱਥੇ ਉਸ ਦੀ ਮੰਮੀ ਗਲਤ ਸੀਗੀ, ਪਰ ਉਹ ਇੱਕ ਸਾਈਡ ਤੇ ਹੋ ਗਈ ਤੇ ਸਾਰਾ ਇਲਜ਼ਾਮ ਹੀ ਇਹਨਾਂ ਤੇ ਆ ਗਿਆ। ਹੁਣ ਕੰਵਲ ਦੇ ਮਨ ਤੋਂ ਸਾਰੇ ਹੀ ਲਹਿ ਗਏ ਆ। ਪਹਿਲਾਂ ਤਾਂ ਉਹ ਵਿੱਕੀ ਤੇ ਉਸ ਦੇ ਪਰਿਵਾਰ ਨੂੰ ਹੀ ਮਾੜਾ ਕਹਿੰਦਾ ਹੁੰਦਾ ਸੀ, ਪਰ ਜੋ ਜੀਤਾ ਨੇ ਹੁਣ ਕਰ ਦਿੱਤਾ ਤੇ ਉਸ ਦੇ ਨਾਲ ਜੀਤਾ ਨੇ ਵੀ ਉਹਨਾਂ ਦੇ ਮਨ ਵਿੱਚ ਫਰਕ ਪਾ ਦਿੱਤਾ। ਜਦੋਂ ਇੱਕ ਗੰਢ ਪੈ ਜਾਂਦੀ ਹੈ ਤਾਂ ਉਸ ਨੂੰ ਇੱਕ ਥਾਂ ਧਾਗਾ ਟੁੱਟ ਜਾਂਦਾ ਹੈ, ਤਾਂ ਉਸ ਨੂੰ ਗੰਢ ਮਾਰਨ ਲਈ ਆਪਾਂ ਨੂੰ ਬਹੁਤ ਗੰਢਾਂ ਮਾਰਨੀਆਂ ਪੈਂਦੀਆਂ ਵਾ ਤੇ ਫਿਰ ਧਾਗਾ ਟੁੱਟੀ ਹੀ ਜਾਂਦਾ ਹੈ। ਐਵੇਂ ਹੀ ਉਸ ਨਾਟਕ ਦੇ ਵਿੱਚ ਆ। ਜੇ ਹੁਣ ਪਹਿਲਾਂ ਇਹਨਾਂ ਦਾ ਇੰਨਾ ਪਿਆਰ ਸੀ, ਪਰ ਹੁਣ ਇਹ ਗੱਲ ਤੋਂ ਗੱਲ ਨਿਕਲੀ ਆਉਂਦੀ ਹੈ ਤੇ ਨਿਕਲੀ ਆਉਂਦੀ ਹੈ ਤੇ ਗਾਂਹ ਵਧਦਾ ਹੀ ਵਧਣਾ ਹੈ। ਇੱਕ ਦੀ ਲਾਈ ਅੱਗ ਕਿੰਨੇ ਘਰਾਂ ਨੂੰ ਤਬਾਹ ਕਰ ਜਾਂਦੀ ਹੈ, ਤੇ ਉਹੀ ਅਮਨ ਦੀ ਲਾਈ ਅੱਗ ਆ ਤੇ ਜਿਹਨੇ ਸੋਨੂੰ ਜੀਤਾ ਦਾ ਘਰ ਵੀ ਖਰਾਬ ਕਰਤਾ, ਕੰਵਲ ਵਿੱਕੀ ਦਾ ਵੀ ਕਰਤਾ ਤੇ ਸੰਦੀਪ ਤੇ ਕੰਵਲ ਦਾ ਵੀ ਕਰ ਦਿੱਤਾ, ਸਾਰਿਆਂ ਦਾ ਉਸਨੇ ਘਰ ਖਰਾਬ ਕਰ ਦਿੱਤਾ ਸਿਰਫ ਆਪਣੇ ਲਾਲਚ ਦੀ ਮਾਰੀ। ਤਾਂ ਹੀ ਕਹਿੰਦੇ ਹੁੰਦੇ ਆ, ਸਕਾ ਸਕਾ ਹੀ ਹੁੰਦਾ ਤੇ ਬੇਗਾਨਾ ਬੇਗਾਨਾ ਹੀ ਹੁੰਦਾ। ਜੇ ਵਿੱਕੀ ਦੀ ਸਕੀ ਭੈਣ ਹੁੰਦੀ ਤਾਂ ਉਹ ਇੱਦਾਂ ਬਿਲਕੁਲ ਨਾ ਕਰਦੀ। ਉਸ ਨੂੰ ਚਾਅ ਹੋਣਾ ਸੀ ਵੀ ਮੇਰਾ ਭਰਾ ਭਰਜਾਈ ਆ, ਪਰ ਉਸ ਨੇ ਬੇਗਾਨੀ ਸੀਗੀ ਤਾਂ ਉਸ ਨੇ ਬੇਗਾਨੇ ਵਾਲਿਆਂ ਹੀ ਕੀਤੀ ਆ। ਤੇ ਉਸ ਨੇ ਕਦੇ ਵੀ ਪ੍ਰੀਤ ਨੂੰ ਉਸ ਨਿਗਾਹ ਦੇ ਨਾਲ ਆਪਣੀ ਭਰਜਾਈ ਨਹੀਂ ਸਮਝਿਆ ਜਿਸ ਨਿਗਾਹ ਦੇ ਨਾਲ ਉਸ ਨੂੰ ਸਮਝਣਾ ਚਾਹੀਦਾ ਸੀ। ਉਸਨੇ ਤਾਂ ਸਿਰਫ ਇੱਕ ATM machine ਬਣਾਈ ਹੈ ਕਿ ਕੋਈ ਵੀ ਚੀਜ਼ ਆ ਇਸ ਤੋਂ ਹੀ ਕਢਵਾ ਲਓ, ਜੋ ਕਿ ਅਮਨ ਲਈ ਵੀ ਬਹੁਤ ਗਲਤ ਹੈ। ਤੇ ਹੁਣ ਵਿੱਕੀ ਤੇ ਉਸ ਦੀ ਮੰਮੀ ਨੇ ਵੀ ਹੁਣ ਪ੍ਰੀਤ ਨੂੰ ATM machine ਹੀ ਬਣਾ ਲਿਆ। ਕੋਈ ਵੀ ਪਹਿਲਾਂ ਗੱਡੀ ਲੈ ਕੇ ਆਇਆ, ਫਿਰ ਟਰੈਕਟਰ ਲੈ ਕੇ ਆਇਆ, ਇੱਥੋਂ ਤੱਕ ਕਿ ਪੈਸੇ ਵੀ ਹੁਣ ਉਸ ਨੂੰ ਆਇਆ ਵੀ ਮੈਨੂੰ ਪੈਸੇ ਵੀ ਨਹੀਂ ਦੇਣੇ ਪੈਣੇ। ਇਹ ਵਿਗਾੜ ਵੀ ਪ੍ਰੀਤ ਦੀ ਮੰਮੀ ਹੀ ਰਹੀ ਆ, ਜੋ ਉਸ ਦੀਆਂ ਡਿਮਾਂਡਾਂ ਪੂਰੀਆਂ ਕਰ ਰਹੀ ਆ, ਪਰ ਅੱਗੇ ਜਾ ਕੇ ਉਹ ਵੀ ਬਹੁਤ ਤੰਗ ਹੋਊਗੀ।